ਇੱਕ ਦਾ ਨਾਮ ਹੈ ਜੀ ਦਮਨ ਤੇ ਉਮਰ ਪੰਦਰਾਂ ਸੋਲਾਂ ਸਾਲ ਦੀ ਹੈਗੀ, ਤੇ ਦੂਜਾ ਜਿਹੜਾ ਦਿਲਪ੍ਰੀਤ ਹੈਗਾ ਉਹਦੀ ਵੀ ਪੰਦਰਾਂ ਸੋਲਾਂ ਸਾਲ ਦੀ ਹੈ ਜੀ। ਛੋਟੇ ਛੋਟੇ ਜਵਾਕ ਨੇ ਬਿਲਕੁਲ। ਤੇ ਜਿਹੜਾ ਪ੍ਰਵਾਸੀਆਂ ਵੱਲੋਂ ਮਾਰਿਆ ਗਿਆ ਉਹ ਵੀ ਇੰਨੀ ਕੁ ਉਮਰ ਦੇ ਨੇ। ਤੇ ਸਾਢੇ ਛੇ ਵਜੇ ਦੇ ਕਰੀਬ ਕੱਲ੍ਹ ਦੇ ਸ਼ਰੇਆਮ ਚੌਂਕ ਦੇ ਵਿੱਚ ਇੱਕ ਦੇ ਅੱਖ ਦੇ ਵਿੱਚ ਚਾਕੂ ਮਾਰੀ ਗਿਆ ਦਿਲਪ੍ਰੀਤ ਸਿੰਘ ਦੇ, ਤੇ ਚਾਕੂ ਆਰ ਪਾਰ ਗਿਆ। ਜਿਹੜਾ ਦੂਜਾ ਦਮਨਪ੍ਰੀਤ ਸੀਗਾ ਜੀ, ਉਹਦੇ ਸਿਰ ਤੇ ਆਪਣਾ ਸਿਰ ਖੋਲ੍ਹਦਾ ਤੇ ਨਾਲੇ ਗਰਦਨ ਵੱਢੀ ਗਈ ਹੈ ਜੀ। ਠੀਕ ਹੈ, ਦਿਨ ਦੇ ਵਿੱਚ ਸ਼ਰੇਆਮ। ਇਹ ਪਹਿਲੀ ਵਾਰਦਾਤ ਨਹੀਂ, ਇਸ ਤੋਂ ਪਹਿਲਾਂ ਇੱਕ ਵਾਰਦਾਤ ਹੋਈ ਹੈ ਜੀ ਡੇਢ ਸਾਲ ਪਹਿਲਾਂ, ਪਿੰਡ ਦੇ ਹੀ ਵਸਨੀਕ ਦੀ ਅੱਧੇ ਤੋਂ ਜ਼ਿਆਦਾ ਗਰਦਨ ਵੱਢੀ ਸੀਗੀ, ਉਹ ਵੀ ਪ੍ਰਵਾਸੀਆਂ ਵੱਲੋਂ ਵੱਢੀ ਸੀ, ਆਪਣਾ ਵੱਢੀ ਸੀ ਜੀ, ਜਿਨ੍ਹਾਂ ਦੇ ਕੁਝ ਮੁਲਜ਼ਮ ਫੜੇ ਗਏ ਤੇ ਜਿਹੜਾ ਮੇਨ ਦੋਸ਼ੀ ਦਾ ਜਿਨ੍ਹਾਂ ਨੇ ਗਰਦਨ ਵੱਢੀ ਸੀਗੀ ਉਹ ਹਾਲੇ ਤੱਕ ਨਹੀਂ ਫੜਿਆ ਗਿਆ ਪੁਲਿਸ ਤੋਂ। ਹੋਏ ਹੁਣ ਪਰਿਵਾਰ ਦਾ ਕਹਿਣਾ ਜੀ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਸਾਡਾ ਸਾਡੇ ਜਿਹੜੇ ਸਾਰੇ ਦੋਸ਼ੀ ਹੈਗੇ ਫੜੇ ਨਹੀਂ ਜਾਂਦੇ ਹੈਗੇ।
ਅਸੀਂ ਵੀ ਪਰਿਵਾਰਾਂ ਦੇ ਨਾਲ
ਠੀਕ ਹੈ,
ਕੀ ਜਿਹੜੇ ਜਿਹੜੇ ਲੋਕ ਆ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਸੀ ਜਿਨ੍ਹਾਂ ਵੱਲੋਂ ਕਤਲ ਕੀਤਾ?
ਵੈਰੀਫਿਕੇਸ਼ਨ ਤਾਂ ਹੋ ਗਈ ਜਦੋਂ ਪੀਜੀਆਂ ਵਿੱਚ ਰਹਿੰਦੇ ਜੀ। ਦੇਖੋ, ਦੋ ਮੁੰਡਿਆਂ ਨੇ ਕਿਰਾਏ ਤੇ ਕਮਰਾ ਲੈ ਲੈਣਾ ਤੇ ਨਾਲ ਦੋ ਹੋਰ ਆ ਜਾਣੇ। ਪੀਜੀ ਮਾਲਕਾਂ ਵੱਲੋਂ ਕੋਈ ਗੌਰ ਨਹੀਂ ਕਰੀ ਜਾਂਦੀ ਹੈਗੀ। ਪੀਜੀ ਮਾਲਕਾਂ ਨੇ ਇੱਥੇ ਤੇ ਕਿਰਾਏ ਤੇ ਕਿਰਾਏ ਤੇ ਦੇ ਕੇ ਆਪ ਬਾਹਰ ਮਕਾਨਾਂ ਤੇ ਚਲੇ ਜਾਂਦੇ ਹੈਗੇ। ਪਿੱਛੇ ਤੋਂ ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ, ਉਹਨਾਂ ਨੂੰ ਕੁਛ ਨਹੀਂ ਪਤਾ ਚੱਲਦਾ ਜੀ ਕੀ ਹੋ ਰਿਹਾ। ਵੋਟਾਂ ਵੱਧ ਤੋਂ ਵੱਧ ਬਣਾਈਆਂ ਗਈਆਂ, ਪ੍ਰਵਾਸੀਆਂ ਦੀਆਂ ਵੋਟਾਂ ਜਿੰਨੇ ਸਾਡੇ ਪਿੰਡ ਦੇ ਵਿੱਚ ਨੇ ਜਾਂ ਜਗਤਪੁਰਾ ਦੇ ਵਿੱਚ ਨੇ, ਓਨੀਆਂ ਕਿਤੇ ਵੀ ਨਹੀਂ ਹੈਗੀਆਂ। ਜਿਹੜੇ ਅਸੀਂ ਕਹਿੰਦੇ ਜਿਹੜੇ ਬੰਦੇ ਨੇ ਮਕਾਨ ਖਰੀਦ ਲਿਆ ਪਿੰਡ ਦੇ ਵਿੱਚ, ਉਹ ਵੋਟ ਬਣਾਉਣ ਦਾ ਹੱਕਦਾਰ ਹੈਗਾ, ਤਾਂ ਕਿ ਉਹ ਬੰਦਾ ਕੱਲ੍ਹ ਨੂੰ ਮਕਾਨ ਛੱਡ ਕੇ ਭੱਜਣ ਨਹੀਂ ਲੱਗਦਾ। ਜਿਹੜੇ ਹੁਣ ਕਿਰਾਏਦਾਰ ਨੇ, ਕਿਰਾਏਦਾਰ ਤਾਂ ਵਿਚਾਰਾ ਅੱਜ ਇੱਥੇ ਹੈਗਾ, ਕੱਲ੍ਹ ਨੂੰ ਕਿਤੇ ਹੋਰ ਚਲੇ ਜਾਊਗਾ। ਉਹਨਾਂ ਦੀ ਵੋਟਾਂ ਉੱਤੇ ਵੋਟਾਂ ਉਦੋਂ ਬਣਦੀ ਜਦੋਂ ਮਕਾਨ ਮਾਲਕ ਲਿਖ ਕੇ ਦਿੰਦਾ ਵੀ ਸਾਡੇ ਕੋਲ ਪੰਦਰਾਂ ਸਾਲ ਤੇ ਵੀਹ ਸਾਲ ਤੇ ਰਹਿ ਰਿਹਾ ਜੀ ਇਹ। ਠੀਕ ਹੈ, ਤੇ ਉਨੇ ਹੀ ਦੋਸ਼ੀ ਇਹ ਆਪਣਾ ਮਕਾਨ ਮਾਲਕ ਵੀ ਨੇ, ਜਿੰਨੇ ਉਹ ਕਾਤਲ ਦੋਸ਼ੀ ਨੇ ਉਹਨੇ ਮਕਾਨ ਮਾਲਕ। ਇਹਨਾਂ ਨੂੰ ਇਹਨਾਂ ਨੂੰ ਵੋਟ ਬਣਾਉਣ ਦਾ ਹੱਕ ਆਪਣਾ ਕਿਹਨੇ ਦਿਆ ਤਾ? ਠੀਕ ਹੈ, ਵੱਧ ਤੋਂ ਵੱਧ ਵੋਟਾਂ ਬਣਾਈ ਗਿਆ, ਆਧਾਰ ਕਾਰਡ ਬਣਾਈ ਗਏ, ਆਧਾਰ ਕਾਰਡ ਤੇ ਐਡਰੈਸ ਇਹਨਾਂ ਦਾ ਇੱਥੇ ਦੇ ਲਿਖਿਆ ਵਾਗਾ, ਇੱਥੇ ਕਿਹੜਾ ਪੱਕਾ ਐਡਰੈਸ ਹੈਗਾ ਉਹਨਾਂ ਦਾ? ਹੁਣ ਉਹ ਯੂਪੀ ਬਿਹਾਰ ਚਲੇ ਜਾਂਦੇ ਹੈਗੇ, ਇੱਥੇ ਵਾਰਦਾਤ ਕਰਕੇ ਬੰਦਾ ਕਿੱਥੇ ਫੜ ਕੇ ਲੈ ਕੇ ਆਊਗਾ? ਨਾ ਉਹਨਾਂ ਦਾ ਕੋਈ ਆਤਾ ਨਾ ਕੋਈ ਪਤਾ।
ਜਿਹੜਾ ਪਹਿਲਾਂ ਪ੍ਰਵਾਸੀਆਂ ਦੇ ਵੱਲੋਂ ਕਤਲ ਕੀਤਾ ਗਿਆ ਸੀ ਉਹ ਫੜੇ ਗਏ ਆ?
ਪਹਿਲਾਂ ਵੀ ਪ੍ਰਵਾਸੀਆਂ ਦੇ ਵੱਲੋਂ ਕਤਲ ਕਰਿਆ ਗਿਆ ਸੀ, ਉਹਦੀ ਅੱਧੇ ਤੋਂ ਜ਼ਿਆਦਾ ਗਰਦਨ ਵੱਢੀ ਪਈ ਹੈਗੀ। ਦੋ ਸਾਲ ਹੋ ਗਏ, ਮੁੰਡਾ ਵਿਚਾਰਾ ਬੈੱਡ ਤੇ ਪਿਆ ਗਾ, ਨਾ ਕੁਝ ਬੋਲ ਸਕਦਾ ਨਾ ਕੁਝ ਖਾ ਸਕਦਾ ਗਾ। ਉਹ ਉਹ ਪੀਣੇ ਪੀਣੇ ਵਾਲੀ ਚੀਜ਼ਾਂ ਚੱਲ ਰਹੀਆਂ ਗੀਆਂ। ਤੇ ਸਰਕਾਰ ਬੜੇ ਬੜੇ ਵਾਅਦੇ ਕਰ ਰਹੀ ਹੈਗੀ, ਇਲਾਜ ਫ੍ਰੀ ਹੈ ਜੀ ਸਰਕਾਰੀ ਹਸਪਤਾਲਾਂ ਦੇ ਵਿੱਚ, ਕਿ ਇਹ ਫ੍ਰੀ ਹੈ ਜੀ। ਪੀਜੀਆਈ ਤੋਂ ਛੇ ਵੇਸ, ਛੇ ਵੇਸ ਤੋਂ ਪੀਜੀਆਈ, ਪੀਜੀਆਈ ਤੋਂ ਛੇ ਵੇਸ, ਇਸ ਤੋਂ ਇਲਾਵਾ ਕੁਝ ਵੀ ਧੱਕੇ ਹਾਈ ਤੋਂ ਬਿਨਾਂ ਨਹੀਂ। ਸਾਨੂੰ ਪਤਾ ਸੀ ਪੰਦਰਾਂ ਦਿਨ ਅਸੀਂ ਕਿੱਦਾਂ ਕਰਿਆ। ਪਿੰਡ ਵਾਸੀਆਂ ਨੇ ਪੰਜ ਪੰਜ ਦੋ ਦੋ ਹਜ਼ਾਰ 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 ਜਿੱਥੋਂ ਜਿੰਨੀ ਸੇਵਾ ਪਈ ਹੈਗੀ ਉਹਨੇ ਪਾ ਕੇ ਅਸੀਂ ਮਾਂ-ਬਾਪ ਨੂੰ ਇਲਾਜ ਵਾਸਤੇ ਪੈਸੇ ਦਿੱਤੇ ਹੈਗੇ। ਅੱਜ ਵੀ ਹੁਣ ਤੱਕ ਉਸ ਨੂੰ ਇਲਾਜ ਵਾਸਤੇ ਦੇ ਰਹੇ ਹੈਗੇ। ਐਮਐਲਏ ਕੋਲ ਆਏ ਸੀਗੇ, ਮਾਂ-ਬਾਪ ਆਣ ਕੇ ਗਏ, ਪਰਿਵਾਰ ਆਣ ਕੇ ਗਿਆ ਗਾ, ਪਿੰਡ ਵਾਸੀਆਂ ਨੇ ਪਹੁੰਚ ਕਰੀ ਹੈਗੀ, ਪਰ ਕੋਈ ਉਸ ਦਾ ਇਲਾਜ ਨਹੀਂ ਹੋਇਆ ਨਾ ਸਰਕਾਰੀ ਹਸਪਤਾਲਾਂ 'ਚ, ਜਦ ਕਿ ਐਮਐਲਏ ਦਾ ਇੱਕ ਫੋਨ ਕਰਨਾ ਸੀਗਾ। ਠੀਕ ਹੈ, ਕੋਈ ਇਲਾਜ ਨਹੀਂ ਹੋਇਆ ਉਹਦਾ ਵਿਚਾਰੇ ਦਾ। ਹੁਣ ਤੱਕ ਪਤਾ ਨਹੀਂ ਕਿੰਨੇ ਰੁਪਏ ਲੱਗ ਲਏ, ਹਲੇ ਕਿੰਨੇ ਹੋਰ ਲੱਗਣਗੇ। ਮੁੰਡਾ ਪਤਾ ਨਹੀਂ ਉੱਠਣਾ ਪਤਾ ਨਹੀਂ ਉੱਠਣਾ, ਤੇ ਉਹ ਵੀ ਇਕੱਲਾ ਇਕੱਲਾ ਮੁੰਡਾ ਸੀਗਾ।
ਐਮਐਲਏ ਐਮਐਲਏ ਨੇ ਫੋਨ ਹੀ ਨਹੀਂ ਕੀਤਾ।
ਮੈਂ ਕਿਹਾ ਜੀ ਐਮਐਲਏ ਕੋਲ ਆਏ, ਪਰਿਵਾਰ ਮੈਂਬਰ ਇੱਥੇ ਨੇ, ਪਰਿਵਾਰ ਮੈਂਬਰ ਆਣ ਕੇ ਗਏ ਜੀ, ਪੰਦਰਾਂ ਬੰਦੇ ਆਣ ਕੇ ਗਏ ਜੀ। ਠੀਕ ਹੈ, ਲਾਰੇਬਾਜੀ। ਇੱਕ ਸਾਈਡ ਹੋ ਜਾ ਵੀਰ, ਉਹ ਮਰ ਗਿਆ।